ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਲੈ ਕੇ। ਤੁਸੀਂ ਵੀਡੀਓ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਹ ਆਪਾਂ ਨੇ ਲਈ ਆ ਜੀ ਗੋਭੀ ਬਰੀਕ ਬਰੀਕ ਕੱਟ ਲਈ, ਇਹ ਲਏ ਆ ਮਟਰ, ਲਸਣ, ਅਦਰਕ, ਪਿਆਜ਼, ਹਰੀ ਮਿਰਚ, ਟਮਾਟਰ। ਆਪਾਂ ਇਹਨਾਂ ਨੂੰ ਪੀਸਾਂਗੇ, ਇਹਨਾਂ ਨੂੰ ਆਪਾਂ ਉਬਾਲਾਂਗੇ ਠੰਡੇ ਪਾਣੀ 'ਚ ਧੋ ਕੇ, ਫਿਰ ਆਪਾਂ ਗਰਮ ਪਾਣੀ 'ਚ ਉਬਾਲਾਂਗੇ ਨੂਨ ਹਲਦੀ ਵਾਲੇ ਪਾਣੀ ਵਿੱਚ। ਫਿਰ ਇਹਦੀ ਬੈਬਾਦੀ ਜਿਹੜੀ ਮਾੜੀ ਮੋਟੀ ਉਹ ਹੁੰਦੀ ਹੈ, ਸਪਰੇਅ ਸਪਰੂ ਨਿਕਲ ਜਾਂਦੀ। ਲਓ ਜੀ, ਹਲਦੀ ਨੂਨ ਨਾਲ ਪਾਣੀ ਧਰਿਆ ਵਾ, ਆਪਾਂ ਇਹਦੇ 'ਚ ਪਾ ਦਾਂਗੇ। ਹੁਣ ਇਹਨੂੰ ਬਸ ਦੋ ਕੁ ਉਬਾਲੀਆਂ ਦੇਣੀਆਂ, ਬਹੁਤਾ ਨਹੀਂ ਉਬਾਲਣੀ, ਆਪਾਂ ਨੇ ਭੁਰਜੀ ਜਿਹੀ ਬਣਾਉਣੀ ਹੈ ਇਹਨਾਂ ਦੀ। ਲਓ ਜੀ, ਹੁਣ ਲਾਵਾਂਗੇ ਤੜਕਾ। ਫਰਾਈ ਪੈਨ ਰੱਖ ਲਿਆ, ਤੇਲ ਹੋ ਗਿਆ ਗਰਮ, ਤੇਲ ਪਾ ਲਿਆ, ਗਰਮ ਹੋ ਗਿਆ ਫਰਾਈ ਪੈਨ, ਚੰਗੀ ਤਰ੍ਹਾਂ ਗਰਮ ਕਰਾਂਗੇ ਇਹਨੂੰ। ਲਓ ਜੀ, ਤੇਲ ਹੋ ਗਿਆ ਗਰਮ, ਪਹਿਲਾਂ ਪਾਵਾਂਗੇ ਜੀਰਾ। ਹੁਣ ਆਪਾਂ ਪਾਵਾਂਗੇ ਮਸਾਲਾ ਪੇਸਟ ਸਾਰਾ। ਲਓ ਜੀ, ਮਸਾਲੇ ਦਾ ਪਾਣੀ ਸੁੱਕ ਗਿਆ, ਹੁਣ ਆਪਾਂ ਪਾਵਾਂਗੇ ਇਹ 'ਚ ਮਸਾਲੇ ਸਾਰੇ। ਆਹ ਦੇਖੋ, ਨਮਕ, ਲਾਲ ਮਿਰਚ, ਗਰਮ ਮਸਾਲਾ, ਹਲਦੀ, ਦੇਗੀ ਮਿਰਚ। ਇਹਦੇ ਵਿੱਚ ਹੋਰ ਵੀ ਆਪਾਂ ਮਸਾਲੇ ਪਾਵਾਂਗੇ। ਅੱਧਾ ਚਮਚਾ ਆਪਾਂ ਪਾਵਾਂਗੇ ਕਿੰਗ ਕਿਚਨ ਦਾ, ਅੱਧਾ ਚਮਚਾ ਚਾਟ ਮਸਾਲੇ ਦਾ ਪਾਵਾਂਗੇ। ਮਸਾਲੇਦਾਰ ਭੁਰਜੀ ਬਣਾਉਣੀ ਹੈ ਆਪਾਂ ਨੇ, ਜਿਸ ਤਰ੍ਹਾਂ ਦੇ ਢਾਬਿਆਂ ਤੇ ਹੁੰਦੀ ਹੈ। ਲਓ ਜੀ, ਅੱਧਾ ਚਮਚਾ ਚਾਟ ਮਸਾਲਾ ਪਾਤਾ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਲਓ ਜੀ, ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਉਬਲੀ ਹੋਈ ਗੋਭੀ ਤੇ ਮਟਰ। ਦੋ ਕੁ ਮਿੰਟ ਉਬਾਲੀ ਦੇ ਲਈ, ਸੌਫਟ ਜਿਹੇ ਹੋ ਗਏ ਗੋਭੀ ਵੀ ਮਟਰ ਵੀ। ਹੁਣ ਆਪਾਂ ਨੇ ਪਾ ਦੇਣੀ। ਲਓ ਜੀ, ਹੁਣ ਇਹਨੂੰ ਢੱਕ ਕੇ ਪਕਾਵਾਂਗੇ ਪੰਜ ਕੁ ਮਿੰਟ ਘੱਟ ਗੈਸ ਕਰਕੇ।
ਲਓ ਜੀ, ਤਿੰਨ ਚਾਰ ਮਿੰਟ ਹੋ ਗਏ, ਹੁਣ ਆਪਾਂ ਦੇਖਦੇ ਹਾਂ। ਸਬਜ਼ੀ ਆਪਣੀ ਬਣੀ ਪਈ ਹੈ। ਹੁਣ ਪਾਵਾਂਗੇ ਧਨੀਆ। ਸਬਜ਼ੀ ਬਣ ਕੇ, ਮਸਾਲਾ ਮਟਰ ਗੋਭੀ ਬਣ ਕੇ ਹੋ ਗਈ ਤਿਆਰ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਬਹੁਤ ਬਹੁਤ। ਵੀਡੀਓ ਨਾਲ ਬਣੇ ਰਿਹਾ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।